ਇਹ ਕਿਸੇ ਵੱਲੋਂ ਕਾਲ ਨਹੀਂ ਦਿੱਤੀ ਗਈ। ਗਿਆਰਾਂ ਤਰੀਕ ਨੂੰ ਜਿਹੜੀ ਘਟਨਾ ਹੋਈ, ਉਹਦੀ ਵੇਟ ਕੀਤੀ ਗਈ ਆਪਣੇ ਇਲਾਕੇ 'ਚ, ਮਤਲਬ ਮੈਂ ਨਿੱਜੀ ਤੌਰ ਤੇ, ਕਿ ਕੌਣ ਉੱਠੂਗਾ, ਕੌਣ ਬੋਲੂਗਾ, ਕੌਣ ਕਹੂਗਾ, ਕੌਣ ਅੱਗੇ ਹੋ ਕੇ ਕਰੂਗਾ। ਪਹਿਲਾ ਫਰਜ਼ ਬਣਦਾ ਕੋਈ ਵੀ ਜਿਹੜੇ ਸਾਡੇ ਲੀਡਰ ਹੈ, ਜਿਹੜੇ ਵੋਟਾਂ ਨਾਲ ਜਿੱਤੇ ਹੋਏ ਆ, ਉਹਨਾਂ ਦਾ ਕਿ ਅਸੀਂ ਪਹਿਲਾਂ ਆਪਣੇ ਇਲਾਕੇ ਦੇ ਲੋਕਾਂ ਨੂੰ ਇੰਨਾ ਕੁ ਦੱਸ ਦਈਏ ਕਿ ਤੁਸੀਂ ਸੇਫ ਹੋ। ਦੂਜਾ ਫਰਜ਼ ਬਣਦਾ ਪ੍ਰਸ਼ਾਸਨ ਦਾ ਕਿ ਆਪਣੇ ਇਲਾਕੇ 'ਚ ਤੁਸੀਂ ਦੱਸ ਦਿਓ ਕਿ ਤੁਸੀਂ ਸੇਫ ਹੋ, ਆਪਣੇ ਇਲਾਕੇ 'ਚ ਕੁਝ ਵੀ ਇੱਦਾਂ ਦਾ ਨਹੀਂ ਹੈ, ਫਿਲਹਾਲ ਹੈ ਵੀ ਨਹੀਂ। ਪਰ ਇਹ ਇਕੱਲਾ balachour, ਇਕੱਲੇ ਹੁਸ਼ਿਆਰਪੁਰ ਦਾ ਮਸਲਾ ਨਹੀਂ ਹੈ। ਜਿੱਦਾਂ ਮਾਂ ਆਪਣੇ ਬੱਚੇ ਨੂੰ ਜਨਮ ਦਿੰਦੀ ਹੈ, ਪਸ਼ੂ ਵੀ ਬੱਚਿਆਂ ਨੂੰ ਜਨਮ ਦਿੰਦੇ ਹੈ, ਉਹ ਆਪਣੀਆਂ ਜਿਹੜੀ ਉਹਦੀ ਸਰੀਰ ਦੀ ਇੱਕ ਜ਼ਮੀਨ ਹੈ, ਉਹ ਜ਼ਮੀਨ ਵੱਧ ਵੱਧ ਜਾਂਦੀ ਹੈ। ਪਰ ਜਿਹੜੀ ਪੰਜਾਬ ਦੀ ਸਰਜ਼ਮੀਨ ਹੈ, ਇਹ ਬੱਚੇ ਇਹ ਜਨਮ ਨਹੀਂ ਦਿੰਦੀ ਜ਼ਮੀਨ ਨੂੰ, ਇਹ ਵੱਧ ਨਹੀਂ ਰਹੀ। ਇਹ ਜਿੰਨੀ ਕੁ ਸਾਡੇ ਕੋਲ ਹੈਗੀ ਹੈ, ਇਹ ਵੀ ਖੂਨ ਦੇ ਬਦਲੇ ਮਿਲੀ ਹੈ, ਇਹ ਵੀ ਸਾਨੂੰ ਸਾਰਿਆਂ ਨੂੰ ਪਤਾ ਹੈ। ਇੱਥੇ ਦੀ ਨਸਲ ਦੇ ਜੀਨ ਦਾ ਫਰਕ ਹੈ, ਸਾਡੇ ਜੀਨ ਦਾ ਫਰਕ ਹੈ, ਸਾਡੇ ਸੁਭਾਅ ਦਾ ਫਰਕ ਹੈ, ਸਾਡੇ ਕਲਚਰ ਦਾ ਫਰਕ ਹੈ, ਸੱਭਿਆਚਾਰ ਸਾਡੀ। ਇਹਨਾਂ ਦੇ ਕੰਮਾਂ ਨੂੰ ਦੇਖੀਏ, ਇਹਨਾਂ ਦੇ ਕਰੈਕਟਰ ਦੇਖੀਏ, ਆਪ ਆਪਣੇ ਘਰਾਂ 'ਚ ਨਾ ਵਾੜੀਏ, ਇਹਨਾਂ ਦੀਆਂ ਵੋਟਾਂ ਨਾ ਬਣਾਈਏ। ਦੋ ਤੀਜਾ ਹੈਗਾ ਕਿ ਹਰ ਕਿਸੇ ਦੀ ਵੈਰੀਫਿਕੇਸ਼ਨ ਹੋਣੀ ਬਹੁਤ ਜ਼ਰੂਰੀ ਹੈ। ਇਹ ਕੰਮ ਵੀ ਸਾਡਾ ਨਹੀਂ ਹੈਗਾ, ਇਹ ਵੀ ਸਰਕਾਰਾਂ ਦਾ ਹੈ, ਪਰ ਉਹਨਾਂ ਦੇ ਪੱਲੇ ਕੱਖ ਨਹੀਂ ਹੈਗਾ। ਤਾਂ ਆਪਣਾ ਉਹ ਸਾਫ਼ ਕਹਿਣ ਕਿ ਸਾਨੂੰ ਤੁਹਾਡੇ ਸਹਿਯੋਗ ਦੀ ਲੋੜ ਹੈ, ਤਾਂ ਪਿੰਡਾਂ ਦੀਆਂ ਪੰਚਾਇਤਾਂ ਸਹਿਯੋਗ ਕਰਨ 'ਚ ਬਹੁਤ ਅੱਗੇ ਹੈ ਤੇ ਕਰਨਗੀਆਂ। ਉਹ ਸਾਡੇ ਨਾਲ ਰਾਬਤਾ ਕਾਇਮ ਕਰਨ, ਪਿੰਡਾਂ ਦੀਆਂ ਪੰਚਾਇਤਾਂ ਨਾਲ ਰਾਬਤਾ ਕਾਇਮ ਕਰਨ ਤੇ ਇਹਦੇ ਹੱਲ ਹੈ ਨੇ ਕਿ ਕੋਈ ਦੂਜੀਆਂ ਨਸਲਾਂ ਦੇ ਲੋਕ ਆ ਕੇ ਸਾਡੀ ਜ਼ਮੀਨ ਨਾ ਖਰੀਦਣ। ਇਸ ਆਧਾਰ ਤੇ ਆਪਾਂ ਗੱਲਬਾਤ ਕਰੀਏ, ਇਸ ਆਧਾਰ ਤੇ ਆਪਾਂ ਪ੍ਰਸ਼ਾਸਨ ਨਾਲ ਗੱਲ ਕਰੀਏ, ਇਸ ਆਧਾਰ ਤੇ ਆਪਾਂ ਪੰਚਾਇਤਾਂ 'ਚ ਮਤੇ ਪਾਈਏ। ਸੋ ਇੰਨੀਆਂ ਬੇਨਤੀਆਂ ਕਹਿੰਦਾ ਮੈਂ ਖਿਮਾ ਦਾ ਜਾਚਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਸਾਰਿਆਂ ਨੂੰ ਪਤਾ ਪੰਜਾਬ ਵਿੱਚ ਜੋ ਮਾਹੌਲ ਚੱਲ ਰਿਹਾ, ਤੁਹਾਨੂੰ ਕੱਲੀ ਕੱਲੀ ਗੱਲ ਦੱਸਣ ਦੀ ਲੋੜ ਨਹੀਂ, ਕਿਉਂਕਿ ਫੋਨ ਹਰੇਕ ਘਰ 'ਚ ਆ, ਹਰੇਕ ਬੰਦੇ ਨੂੰ ਪਤਾ ਹੈ ਪੰਜਾਬ 'ਚ ਕੀ ਮਾਹੌਲ ਆ, ਕਿੱਥੇ ਕਿਹੜੀਆਂ ਘਟਨਾ ਹੋ ਰਹੀਆਂ। ਆਪਾਂ ਜਾਬਤੇ 'ਚ ਰਹਿਣਾ ਆ। ਇਹਨਾਂ ਦਾ ਆਪਾਂ ਇੱਥੇ ਅੱਜ ਆਪਾਂ ਇਕੱਠੇ ਹੋਏ ਆ ਇਹਨਾਂ ਦਾ ਹੱਲ ਕੱਢਣ ਵਾਸਤੇ ਵੀ ਇਹਨਾਂ ਦਾ ਕਿੱਦਾਂ ਨਿਯਮਾਂ ਦੇ ਹਿਸਾਬ ਨਾਲ ਹੱਲ ਕੱਢਿਆ ਜਾ ਸਕਦਾ, ਪੰਜਾਬ 'ਚ ਰਹਿ ਕੇ ਪ੍ਰਸ਼ਾਸਨ ਇਹਨਾਂ ਦਾ ਕੀ ਹੱਲ ਕਰ ਸਕਦੀ ਹੈ, ਬਾਕੀ ਸਟੇਟਾਂ ਵਾਂਗ ਇਹਨਾਂ ਨੂੰ ਵੀ ਆਪਾਂ ਨੱਥ ਪਾ ਸਕਦੇ ਹਾਂ।
ਠੀਕ ਹੈ ਜੀ, ਤੇ ਆਪਾਂ ਰਾਬਤੇ 'ਚ ਰਹਿਣਾ ਮੇਰੇ ਵੀਰ। ਮੇਰਾ ਵੀਰ ਬਹਿ ਜਾਓ, ਮੇਰਾ ਭਾਈ ਸਾਰੇ ਅੱਗੇ ਆ ਕੇ ਬਹਿ ਜਾਓ। ਕੀ ਬਣਾਈ ਵੀ ਆ ਆਪਾਂ ਇਹ ਪ੍ਰਵਾਸੀਆਂ ਜਿਸ ਜ਼ਮੀਨ ਨਾ ਖਰੀਦ ਸਕਣ, ਪ੍ਰਵਾਸੀਆਂ ਨੂੰ ਵੋਟ ਦਾ ਅਧਿਕਾਰ ਨਾ ਹੋਵੇ, ਪ੍ਰਵਾਸੀ ਦੀਆਂ ਵੈਰੀਫਿਕੇਸ਼ਨਾਂ ਹੋਣ, ਇੱਕ ਇਹ ਇੱਕ ਏਜੰਡਾ ਖੜਾ ਕੀਤਾ ਆ। ਇਹਦੇ ਦਾਇਰੇ ਵਿੱਚ ਰਹਿ ਕੇ ਆਪਾਂ ਇਸ ਤੇ ਗੱਲ ਕਰੀਏ। ਇਹ ਆਪਾਂ ਗੱਲ ਨਾ ਕਰੀਏ ਵੀ ਉੱਥੇ ਕਿਸੇ ਨੇ ਉਹਨੂੰ ਕਤਲ ਕਰਤਾ, ਸਾਰਿਆਂ ਨੂੰ ਪਤਾ ਆ, ਸਾਰੇ ਪੰਜਾਬ ਨੂੰ ਪਤਾ ਆ ਕਿੱਥੇ ਪ੍ਰਵਾਸੀ ਕੀ ਕਰਦਾ, ਕਿਸੇ ਨੇ ਕਿਸੇ ਦੀ ਰੇਹੜੀ ਪਲਟਾਤੀ। ਇਹਨਾਂ ਗੱਲਾਂ 'ਚ ਨਾ ਉਲਝੀਏ, ਆਪਾਂ ਹੱਲ ਵੱਲ ਨੂੰ ਵਧਣਾ ਹੈ ਜੀ। ਤੇ ਮੈਂ ਸਟੇਜ ਤੇ ਸੱਦਾ ਦਿੰਦਾ ਸਰਪੰਚ ਜਮੀਤਗੜ੍ਹ ਬਾਈ ਹਰਨੇਕ ਸਿੰਘ।
ਵਾਹਿਗੁਰੂ ਜੀ ਕੀ ਫਤਿਹ। ਤਕਰੀਬਨ ਜਿਹੜੀਆਂ ਗੱਲਾਂ ਸੀਗੀਆਂ ਉਹਨਾਂ ਦਾ ਚਾਨਣਾ ਤਾਂ ਪਾ ਹੀ ਦਿੱਤਾ, ਪਰ ਕੁਛ ਕੁ ਗੱਲਾਂ ਜਿੱਦਾਂ ਸਾਡੇ ਲੈਵਲ ਤੱਕ ਹੁੰਦੀਆਂ, ਜਿੱਦਾਂ ਕੋਈ ਸਾਡੇ ਵਾਂਗੂ ਕੋਈ ਸਰਪੰਚ ਬਣ ਗਿਆ, ਆਪਾਂ ਕੀ ਕਰਦੇ ਹਾਂ ਵੀ ਜੀ ਦਸ ਸਾਲ ਹੋ ਗਏ ਆ ਸਾਡੇ ਕੋਲ ਕੰਮ ਕਰਦਾ ਪ੍ਰਵਾਸੀ, ਸਰਪੰਚ ਸਾਹਿਬ ਮੋਹਰ ਲਾ ਦਿਓ। ਕਿਉਂਕਿ ਸਾਡਾ ਜਿਹੜਾ ਸਮਾਜ ਹੈ ਨਾ, ਅਸੀਂ ਜ਼ਿਆਦਾ ਕਰਕੇ ਇਮੋਸ਼ਨਲ ਹੁੰਦੇ ਹਾਂ, ਯਾਰ ਗਰੀਬ ਬੰਦੇ ਆ, ਕੋਈ ਗੱਲ ਨਹੀਂ, ਮੋਹਰ ਨਾਲ ਕੀ ਹੋਣ ਲੱਗਾ, ਚੱਲ ਇਹਦਾ ਆਧਾਰ ਕਾਰਡ ਬਣ ਜੂ, ਵੋਟ ਬਣ ਜੂ। ਫਿਰ ਹੌਲੀ ਹੌਲੀ ਕੀ ਹੁੰਦਾ, ਜਦੋਂ ਵੋਟ ਬਣ ਗਈ, ਆਧਾਰ ਕਾਰਡ ਬਣ ਗਿਆ, ਉਹ ਚਾਰ ਪੈਸੇ ਜੋੜ ਕੇ ਆਪਣੀ ਕਿਤੇ ਨਾ ਕਿਤੇ ਕੋਈ ਜਗ੍ਹਾ ਬਣਾ ਲੈਂਦਾ, ਚਾਹੇ ਝੁੰਗੀ ਜਾਂ ਕੋਈ ਮਾੜਾ ਮੋਟਾ ਆਪਣਾ ਰਹਿਣ ਬਸੇਰਾ ਕਰ ਲੈਂਦਾ। ਉਸ ਤੋਂ ਬਾਅਦ ਹੌਲੀ ਹੌਲੀ ਜਿਹੜੀਆਂ ਚੀਜ਼ਾਂ ਦੇਖਣ 'ਚ ਆਈਆਂ, ਮਤਲਬ ਸਾਡੇ ਲੈਵਲ ਤੱਕ ਹੈ, ਫਿਰ ਉਹ ਆਪਣੇ ਕਿਸੇ ਰਿਸ਼ਤੇਦਾਰਾਂ ਨੂੰ ਵੀ ਸੱਦਦਾ। ਜਦੋਂ ਰਿਸ਼ਤੇਦਾਰ ਆਉਂਦੇ ਆ, ਉਹਨਾਂ ਕੋਲ ਉਹ ਕੰਮ ਨਹੀਂ ਹੁੰਦਾ ਜਿੱਥੇ ਉਹ ਬੰਦਾ ਪਹਿਲਾਂ ਕਰਦਾ ਹੁੰਦਾ। ਉਹ ਕੀ ਕਰਦਾ ਰਿਸ਼ਤੇਦਾਰ, ਦੋ ਚਾਰ ਦਿਨ ਦੇਖਦਾ, ਉਸ ਇਲਾਕੇ ਦਾ ਮਾਹੌਲ ਦੇਖਦਾ, ਉਸ ਤੋਂ ਬਾਅਦ ਫਿਰ ਉਸ ਲੈਵਲ ਦਾ ਕੰਮ ਸ਼ੁਰੂ ਕਰ ਦਿੰਦਾ। ਜੇ ਨਹੀਂ ਕੋਈ ਕੰਮ ਮਿਲਿਆ, ਉਹ ਕੁਆੜ ਦਾ ਕੰਮ ਸ਼ੁਰੂ ਕਰ ਦਿੰਦਾ। ਆਪਣਾ ਦੇਖ ਹੀ ਲਿਆ, ਜਿੰਨਾ ਦਸਾਂ ਕੁ ਸਾਲਾਂ ਤੋਂ ਇੰਨਾ ਸਾਡੇ ਇਲਾਕੇ 'ਚ ਹੈ ਨਹੀਂ ਸੀ ਕੁਆੜ ਦੀਆਂ ਦੁਕਾਨਾਂ, ਜਿੰਨੀਆਂ ਅੱਜ ਤਕਰੀਬਨ ਹਰੇਕ ਅੱਡੇ 'ਚ ਤੁਹਾਨੂੰ ਮਿਲ ਜਾਣੀ ਆ। ਉਹ ਜਦੋਂ ਕੁਆੜ ਦਾ ਕੰਮ ਸ਼ੁਰੂ ਕੀਤਾ, ਕੰਮ ਵੱਧ ਗਿਆ, ਉਹਨਾਂ ਆਪਣੇ ਚਾਰ ਹੋਰ ਰਿਸ਼ਤੇਦਾਰ ਸੱਦ ਲਏ, ਪੰਜ ਦਸ ਸੱਦ ਲਏ। ਹੁਣ ਜਦੋਂ ਉਹ ਆ ਗਏ, ਕਿਉਂਕਿ ਜਿਹੜਾ ਤਾਂ ਬੰਦਾ ਸ਼ੁਰੂਆਤ ਕੀਤੀ ਉਹਨੂੰ ਤਾਂ ਦਸ ਸਾਲ ਹੋ ਗਏ ਸੀਗੇ, ਉਹਨਾਂ ਦਾ ਤਾਂ ਉਹ ਚੀਜ਼ ਸੱਦ ਲਏ। ਹੁਣ ਜਦੋਂ ਉਹ ਆ ਗਏ, ਕਿਉਂਕਿ ਜਿਹੜਾ ਤਾਂ ਬੰਦਾ ਸ਼ੁਰੂਆਤ ਕੀਤੀ ਉਹਨੂੰ ਤਾਂ ਦਸ ਸਾਲ ਹੋ ਗਏ ਸੀਗੇ, ਉਹਨਾਂ ਦਾ ਤਾਂ ਉਹ ਚੀਜ਼ ਆਪਣੀ ਵੋਟ ਬਣਾ ਲਈ, ਆਧਾਰ ਕਾਰਡ ਬਣਾਇਆ। ਜਿਹੜੇ ਉਹਦੇ ਥਰੂ ਆਏ ਆ ਜਿੰਨੇ ਵੀ, ਉਹਨਾਂ ਦਾ ਕਿਸੇ ਕੋਲ ਕੋਈ ਰਿਕਾਰਡ ਨਹੀਂ, ਨਾ ਪੁਲਿਸ ਕੋਲ ਨਾ ਪੰਚਾਇਤ ਕੋਲ। ਫਿਰ ਰੱਬ ਨਾ ਕਰੇ ਜਿਹੜੀ ਹੁਸ਼ਿਆਰਪੁਰ ਵਾਲੀ ਘਟਨਾ ਹੋਈ ਆ।